ਤੁਰਦੀ ਨੂੰ ਚੈੱਕ ਕਰ ਲਿਓ ਕਰਮ ਵਾਲੀ ਨੂੰ। ਪੰਡ ਲੇਵੇ ਦੀ ਲੱਗੀ ਹੋਈ ਆ, ਥੋੜਾ ਜਿਹਾ ਬੱਚੇ ਦਾ ਕਰਦੀ ਹੈਗਾ, ਦਿਨ ਵੀ ਦੂਜਾ ਸੂਈ ਨੂੰ ਤੇ 17-18 ਲੀਟਰ ਬੌਲਾ ਤਿਆਰ ਆ। ਆਹ ਦੇਖ ਲਓ, ਭਲਵਾਨਾਂ ਵਾਲੀ ਚਾਲ ਆ ਗਈ ਜਮਾ, ਗੋਪੀ ਫਰੰਦੀਪੁਰੀ ਵਾਂਗੂ ਤੁਰਦੀ ਆ। ਆਹ ਦੇਖ ਲਓ, ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆ। ਮੋੜ ਲਿਆ ਬਾਈ ਕੁਲਦੀਪ, ਮੋੜ ਲਿਆ। ਕੁਆਲਿਟੀ ਦਿਖਾਉਣ ਜਾ ਰਿਹਾ ਹਾਂ ਪਿੰਡ ਬਦਿਆਲੇ, ਜ਼ਿਲ੍ਹਾ ਬਠਿੰਡੇ ਤੋਂ ਕੋਈ ਸੱਜਣੋ। ਬਰੀਕੀਆਂ ਨਾ HF ਵਾਲੀਆਂ ਸਾਰੀਆਂ ਹੀ ਆ ਗਈਆਂ ਲਗਭਗ। ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ। ਦੋ ਨਗ ਦਿਖਾਉਂਗਾ, ਦੋਨੇ ਪਹਿਲਣਾਂ ਸੂਈਆਂ ਹੋਈਆਂ ਨਾ। 17-18 ਲੀਟਰ ਬੌਲਾ ਲਾ ਲਓ ਤੁਸੀਂ। ਕੱਲ ਸੂਈ ਹੈ, ਤਿਆਰ ਹੈ ਦੋਨੇ ਡੰਗਾਂ ਦਾ। PDF ਇਹਦੇ let's go ਦੀ ਆ ਗਈ ਤੇ ਮਗਰ ਆ ਗਿਆ ਮੇਲ ਕਾਫ, ਸੈਕਸਰ ਸੀਮਨ ਦਾ ਸੀ, ਮੇਲ ਕਾਫ ਹੈ। 2 ਨੰਬਰ ਵਾਲੀ ਚੰਗੀ ਆ, ਥੱਲੋਂ ਬਹੁਤ ਜ਼ਿਆਦਾ ਹਵਾਨਾ ਚੰਗਾ ਗਾ। ਮਗਰ ਇਹਦੇ ਬੱਸੀ ਆ ਗਈ, ਫੀਮੇਲ ਕਾਫ ਆ ਗਈ, ਇਹ ਵੀ ਪਹਿਲਣ ਹੈ। ਸਾਰਾ ਇਹਨਾਂ ਦਾ ਰਿਕਾਰਡ ਆ। ਤਾਂ ਸੱਜਣੋ ਜਮਾ ਕੋਕਾ ਪੀਸ ਆ, ਗੁਲਾਬੀ ਅੰਡਰ ਚ ਆ ਗਈ, ਦੇਖ ਲਓ। ਸੋਹਣਾ ਮੋਟਾ ਚਵਾਈ ਵਾਲਾ ਥਣ ਲੱਗਿਆ ਦੋਨੇ। ਇਹਦਾ ਵੀ ਜਿਹੜਾ ਦੁੱਧ ਰਿਕਾਰਡ ਆ ਪੀਕ ਤੇ ਆ, ਜਮਾ ਪੂਰਾ ਜ਼ਿਆਦੇ ਸੰਘਣਾ ਦੁੱਧ ਆ। ਬਾਈ ਕਹਿੰਦਾ ਗ੍ਰੈਵਿਟੀ ਫੁੱਲ ਹੈ। ਦੋਨੇ ਨਗਾਂ ਦੀ ਜਿਹੜੀ ਡਿਟੇਲ ਆਪਾਂ ਕੁਲਦੀਪ ਤੋਂ ਲੈਂਦੇ ਆ, ਪਿੰਡ ਬਦਿਆਲਾ, ਜ਼ਿਲ੍ਹਾ ਬਠਿੰਡਾ। ਆ ਜਾ ਕੁਲਦੀਪ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਕੁਲਦੀਪ?
ਠੀਕ ਆ ਵੀਰੇ, ਵਧੀਆ।
ਠੀਕ ਹੈ ਕੁਲਦੀਪ, ਪਹਿਲੇ ਨੰਬਰ ਵਾਲੀ ਤੋਂ ਚੱਲ, ਕਰਮ ਵਾਲੀ ਨਾ ਉਹ ਤੋਂ ਦੱਸ ਕੀ ਰਿਕਾਰਡ ਦੀ ਹੈ, ਜਮਾ ਓਰੀਜਨਲ ਦੱਸ ਦੇ ਸਾਰਾ ਕੁਝ, ਵੀ ਜਿਹੜੇ ਸੱਜਣ ਆਪਣੇ ਘੰਟੀ ਮਾਰਨ ਤੇ ਵਿਸ਼ਵਾਸ ਦੀ ਗੱਲ।
PDF ਸੀਮਨ ਦੀ ਆ ਬਾਈ।
ਠੀਕ ਹੈ ਬਾਈ।
Let's go ਦੀ ਆਪ ਇਹ ਖੁਦ।
ਠੀਕ ਹੈ।
22 ਮਹੀਨੇ ਦੀ ਉਮਰ ਆ।
ਠੀਕ ਹੈ ਜੀ।
ਹਾਂ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਕੱਲ ਸੂਈ ਆ ਵੀਰੇ ਇਹ।
ਠੀਕ। ਜਦੋਂ ਸਾਡੀ ਦੁਪਹਿਰ ਦੇ ਟਾਈਮ ਦੀ ਵੀਡੀਓ ਹੈ ਇਹ, ਤੁਸੀਂ ਦੇਖ ਸਕਦੇ ਹੋ ਦੁਪਹਿਰ ਦੇ ਟਾਈਮ ਦੀ ਵੀਡੀਓ ਹੈ। ਤੜਕੇ ਚਵਾਈ ਹੋਈ ਹੈ ਨਾ ਬਾਈ?
ਹਾਂ ਹਾਂ, ਤੜਕੇ ਚਵਾਈ ਹੋਈ ਹੈ ਬਾਈ।
ਦੁਪਹਿਰ ਦੇ ਟਾਈਮ ਦੀ ਵੀਡੀਓ ਹੈ। ਬਾਈ ਕਹਿੰਦਾ ਤਿਆਰੀ ਕਰਮ ਵਾਲੀ ਇੰਨੀ ਚੰਗੀ ਕਰਦੀ ਹੈਗੀ। ਤੇ ਕਿੰਨੇ ਦਿਨ ਦੱਸਿਆ ਕੁਲਦੀਪ ਸੂਈ ਨੂੰ?
ਕੱਲ ਸੂਈ ਆ ਵੀਰੇ ਇਹ।
ਕੱਲ ਸੂਈ ਹੈ, ਠੀਕ ਹੈ। ਇਸ ਟਾਈਮ ਜਮਾ ਤਸੱਲੀ ਵਾਲਾ ਓਟ ਦਾ ਦੁੱਧ ਕਿੰਨਾ?
18 ਕਿਲੋ ਆ ਜਮਾ ਵੀਰੇ, ਸਹੀ।
18 ਲੀਟਰ ਪੀਕ ਦਾ ਜਮਾ।
ਹਾਂ।
ਕਿੰਨਾ ਦੁੱਧ ਪਾ ਦੂ ਕੁਲਦੀਪ?
35 ਕਿਲੋ ਦੁੱਧ ਵੀਰੇ ਆਰਾਮ ਨਾਲ ਪਾਊਗੀ। PDF ਦਾ ਸੀਮਨ 30 35 ਤੋਂ ਟੁੱਟਦੀਆਂ ਨਹੀਂ।
ਠੀਕ ਹੈ। ਲਓ ਵੀ ਸੱਜਣੋ, ਦਿਖਾਓ ਜਸਨੇ ਕਰਮ ਵਾਲੀ ਨੂੰ। ਹਵਾਨਾ ਦੇਖ ਲੈ, ਪੰਡ ਲੇਵੇ ਦੀ ਲੱਗੀ ਹੋਈ, ਲਿਓਟੀ ਬਾ ਕਮਾਲ ਹੈ। ਤੁਸੀਂ ਜਿਹੜੀ ਬਰੀਡ ਹੁੰਦੀ ਹੈ ਸੱਜਣੋ, ਇਹਨੂੰ ਕਹਿੰਦੇ ਆ ਬਰੀਡ। ਮਿਹਨਤ ਕਰੀ ਆ ਹਨਾ, ਚੰਗੇ ਜਿਹੜੇ ਟੀਕੇ, ਮਹਿੰਗੇ ਟੀਕੇ ਭਰਾ ਕੇ ਫੇਰ ਇਹੋ ਜਿਹੇ ਤੋਹਫੇ ਆਉਂਦੇ ਨਾ ਕੁਲਦੀਪ।
ਹਾਂਜੀ।
ਚੰਗੀ ਆ, ਹਜੇ ਤਾਂ ਇਹ ਮਤਲਬ ਲਗਭਗ ਹੋਊ ਵੀ ਖੀਰੀ ਹਨਾ।
22 ਮਹੀਨੇ ਉਮਰ ਆ ਵੀਰੇ, 2 ਸਾਲ ਦੀ ਹੋਈ।
ਹਾਂ, 3 ਮਹੀਨੇ ਘੱਟ ਪਈ ਆ ਹਜੇ ਹਨਾ, ਖੀਰੀ ਆ ਗਈ ਸੱਜਣੋ, ਖੀਰੀ। ਬਾਕੀ ਜਿਹੜਾ ਤੁਹਾਨੂੰ ਮੈਂ ਹਵਾਨਾ ਦਿਖਾਵਾਂ ਨਾ, ਗੁਲਾਬੀ ਹਵਾਨੇ ਚ ਆ ਗਈ, ਚੰਗੀ ਐ। ਕੁਲਦੀਪ, ਮਗਰ ਆ ਗਿਆ ਇਹਦੇ ਮੇਲ ਕਾਫ।
ਬੱਸਾ ਵੀਰੇ, ਹਾਂ ਮਗਰ।
ਠੀਕ ਹੈ, ਮਗਰ ਆ ਗਿਆ ਇਹਦੇ ਮੇਲ ਕਾਫ ਬੱਸਾ। ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕੁ?
ਰੇਟ ਬਾਈ ਯਾਰ ਇਹਦਾ ਫੋਨ ਤੇ ਕਰ।
ਚਲੋ ਹਾਂ, ਹੁੰਦਾ ਹੀ ਹੈ, ਪਰਦਾ ਵੀ ਹੁੰਦਾ ਹੈ। ਬਾਕੀ ਤੁਸੀਂ ਆਪ ਸਮਝਦਾਰ ਹੋ। ਆਪਣੇ ਸਾਰੇ ਦਰਸ਼ਕ ਦੇਖਣ ਵਾਲੇ ਸਾਰੇ ਪਸ਼ੂ ਪਾਲਕ ਭਰਾਵਾਂ ਨੂੰ ਨਾ ਅੱਜ ਦੋਨੇ ਜਿਹੜੇ ਕੋਕਾ ਪੀਸ ਦਿਖਾਊਂਗਾ।
ਜਿਆਦੇ ਚੰਗੀ ਆ, ਚੰਗੀ ਕਰਕੇ ਯਾਰ ਦੁੱਧ ਤੇ ਆਊਗੀ 30 35 ਦੇ, ਉਸ ਹਿਸਾਬ ਨਾਲ ਰੇਟ ਰੱਖ ਲਾਂਗੇ ਨਾ।
ਹਾਂ, ਜਿਹੜੇ ਹਿਸਾਬ ਦੀ ਇਹਦੇ ਚ ਬਰੀਕੀ ਆ ਨਾ
ਹਾਂ, ਜਿਵੇਂ ਹੁਣ ਵਿਕੀ ਹੋਏ ਜਾਂ ਜੇ ਦੁੱਧ ਤੇ ਆ ਗਈ ਹੋਏ ਜਾ।
ਸੱਜਣੋ, ਜਿਹੜੇ ਹਿਸਾਬ ਦੀਆਂ ਇਹਦੇ ਚ ਬਰੀਕੀਆਂ ਨਾ, ਛੋਟਾ ਬਿਸਕੁਟ ਵਾਲਾ ਕੰਨ ਲੱਗਿਆ, ਸੁਨੱਖਾਪਣ ਵੀ ਬਹੁਤ ਜ਼ਿਆਦਾ ਹੈ ਤੇ ਥੱਲਿਓ ਤਿਆਰੀ ਦਾ ਤੁਸੀਂ ਆਪ ਹੀ ਦੇਖ ਸਕਦੇ ਹੋ, ਸਮੁੰਦਰ ਹੀ ਆ ਜਮਾ। ਕਰਮ ਵਾਲੀ ਨੂੰ ਨਾ ਪ੍ਰਮਾਤਮਾ ਹੋਰ ਵੀ ਚੰਗੀ ਬਣਾਵੇ। ਆਹ ਦੇਖ ਲਓ, ਪੰਡ ਲੇਵੇ ਦੀ ਆ। ਕੁਲਦੀਪ ਬਾਈ, ਇੱਕ ਵਾਰੀ ਨਾ ਬਈ ਚੱਲਦੀ ਚੱਲਦੀ ਵੀਡੀਓ 'ਚ ਆਪਣਾ ਐਡਰੈਸ ਤੇ ਫੋਨ ਨੰਬਰ ਬੋਲ ਦੇ।
ਪਿੰਡ ਬਦਿਆਲਾ ਵੀਰੇ, ਜ਼ਿਲ੍ਹਾ ਬਠਿੰਡਾ, ਰਾਮਪੁਰੇ ਤੇ ਤਪੇ ਦੇ ਨੇੜੇ ਰਹਿ ਜਾਂਦਾ ਇਹ।
ਹਾਂਜੀ। ਠੀਕ ਹੈ ਜੀ। ਠੀਕ ਹੈ ਬਾਈ।
ਤੇ ਨੰਬਰ ਹੈ 88476 62161 ਬਾਈ।
ਹਾਂਜੀ ਬਾਈ। ਠੀਕ ਹੈ ਜੀ। ਆਜੋ ਵੀ ਸੱਜਣੋ, ਆਪਾਂ ਤੁਹਾਨੂੰ ਹੁਣ 2 ਨੰਬਰ ਵਾਲਾ ਨਗ ਦਿਖਾਉਣੇ ਆ, ਇਹਦੀ ਵੀ ਡਿਟੇਲ ਦੱਸ ਦੇ ਸਾਨੂੰ।
ਇਹ ਵੀ ਬਾਈ ਪਹਿਲਾ ਸੂਆ ਗਾ।
ਹਾਂਜੀ।
ਇਹਨੂੰ ਸੂਈ ਨੂੰ ਹੋ ਗਏ 15 ਦਿਨ ਅੱਜ।
15 ਦਿਨ ਸੂਈ ਨੂੰ ਹੋ ਗਏ।
ਹਾਂ, 22 ਕਿਲੋ ਜਮਾ ਵੀਰੇ ਕੰਡੇ ਵਾਲਾ ਦੁੱਧ ਹੈ ਇਹ ਥੱਲੇ, ਜਮਾ ਕੰਡੇ ਵਾਲਾ ਕਿਲੋਆਂ ਚ ਜਮਾ ਕੰਡੇ ਵਾਲਾ ਬਾਈ ਜਮਾ।
ਜਮਾ ਓਟ ਦਾ ਤਸੱਲੀ ਵਾਲਾ ਦੁੱਧ ਆ। ਡੱਬੇ ਮਰਵਾ ਦੇਗਾ, ਦੇਖ ਲੈ ਕੰਡੇ ਤੇ ਧਰਾਵਾਂਗੇ। ਠੀਕ ਹੈ। ਲੰਮਾ ਚਵਾਈ ਵਾਲਾ ਥਣ ਇਹਨੂੰ ਲੱਗਿਆ, ਨਾੜਾਂ ਇਹਦੇ ਵੀ ਰੂਸ ਦੇ ਨਕਸ਼ੇ ਵਾਂਗੂ ਆ ਅੰਡਰ ਚ। ਮਗਰ ਆ ਗਈ ਇਹਦੇ ਫੀਮੇਲ ਕਾਫ ਹੈ ਨਾ ਬਈ।
ਹਾਂ, ਸਿਕਸਰ ਸੀਮਨ ਦੀ ਆ ਬਾਈ ਇਹ ABS ਦੀ।
ਮਗਰ ਇਹਦੇ ਸੈਕਸਡ ਸੀਮਨ ਦੀ ਬੱਸੀ ਆ ਗਈ, ਚੈੱਕ ਕਰ ਸਕਦੇ ਹੋ, ਰੈੱਡ ਤੇ ਵਾਈਟਨੈਸ ਚ ਆ ਗਈ। ਇਹਦੇ ਵੀ ਛੋਟਾ ਬਿਸਕੁਟ ਵਾਲਾ ਕੰਨ ਲੱਗਿਆ, ਲੈਂਥ ਲੰਬਾਈ ਇਹਦੀ ਵੀ ਚੰਗੀ ਹੈ। ਸੂਈ ਨੂੰ ਕਿੰਨੇ ਦਿਨ ਹੋਏ ਕੁਲਦੀਪ ਨੂੰ?
15 ਦਿਨ ਹੋ ਗਏ ਵੀਰੇ।
15 ਦਿਨ। ਜੇ ਹੁਣ ਕੁਲਦੀਪ ਆਪਾਂ ਇਹਦੀ ਗੱਲ ਕਰੀਏ, ਇਹਦਾ ਰੇਟ ਕੀ ਕਰਦਾ?
ਇਹਦਾ ਰੇਟ ਬਾਈ ਯਾਰ 90,000
ਇਹਦਾ ਰੇਟ 90,000, ਮਾਨਤਾਨ ਹੋਊਗਾ ਹੋਰ।
ਹੋਊਗਾ, ਹੋਊਗਾ ਖੁੱਲਾ ਹੋਊਗਾ।
ਲਓ ਵੀ ਸੱਜਣੋ, ਬੰਦਾ ਹੀ ਬਹੁਤ ਨਰਮ ਹੈ, ਘੰਟੀ ਮਾਰ ਲਿਓ, ਪਿੰਡ ਬਦਿਆਲਾ, ਜ਼ਿਲ੍ਹਾ ਬਠਿੰਡਾ। ਬਾਈ ਕਹਿੰਦਾ ਰੇਟ ਚੋਂ ਮਾਨਤਾਨ ਹੋਰ ਵੀ ਕਰ ਦਿਆਂਗੇ, ਚਲੋ ਕਰਨੀ ਹੁੰਦਾ ਫੇਰ ਹੀ ਕੋਈ ਸੰਨ ਰਲਦਾ ਹੈ। ਤੇ ਉਹ 1 ਨੰਬਰ ਵਾਲੀ ਆ ਗਈ ਜਮਾ ਪਿਓਰ HF ਚ। 2 ਨੰਬਰ ਵਾਲੀ ਆ ਗਈ ਆਹ ਥੋੜੀ ਜਿਹੀ ਬਾਈ ਕ੍ਰਾਸ ਬੋਲ ਜ਼ਰੂਰ ਹੈ ਨਾ।
ਕ੍ਰਾਸ ਆ ਬਾਈ।
ਹਾਂ, ਦੁੱਧ ਚਿੱਟਾ ਹੈ ਨਾ।
ਹਾਂ ਹਾਂ, ਦੁੱਧ ਚਿੱਟਾ ਆਉਂਦਾ ਜਮਾ ਮੱਝਾਂ ਨਾਲ ਦਾ ਦੁੱਧ ਹੈ ਇਹ ਥੱਲੇ।
ਠੀਕ ਹੈ, ਠੀਕ ਹੈ। ਸੱਜਣੋ, ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਇਹ ਦੋ ਨਗਾਂ ਦੀ ਵੀਡੀਓ ਪਿੰਡ ਬਦਿਆਲਾ ਜ਼ਿਲ੍ਹਾ ਬਠਿੰਡਾ ਤੋਂ ਰਹੂਗੀ, ਦੋਨੇ ਕੁਆਲਿਟੀ ਵਾਲੀਆਂ। ਬਾਕੀ ਤੁਸੀਂ ਜਦੋਂ ਕੋਲੇ ਆ ਕੇ ਵਿਜ਼ਿਟ ਕਰੋਗੇ ਨਾ, ਕੋਲੇ ਆ ਕੇ ਗੱਲਬਾਤ ਕਰੋਗੇ, ਬੰਦੇ ਨਰਮ ਹੈ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰਕੇ ਦੇਖਿਓ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ।